ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਮਿੱਤਰੋ, ਅੱਜ ਡੇਟ ਹੈਗੀ ਆ ਸੋਲਾਂ ਅਗਸਤ ਵੀਹ ਸੌ ਪੱਚੀ। ਅੱਜ ਦੀ ਵੀਡੀਓ ਕਵਰ ਕਰਨ ਪਹੁੰਚੇ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੁਸੀਂ ਯਾਰ ਸੋਚਦੇ ਹੋਵੋਗੇ ਵੀ ਬਾਈ ਸਾਰੀਆਂ ਵੀਡੀਓ ਇੱਧਰੋਂ ਕੱਢੀ ਜਾਂਦਾ। ਬਾਈ ਇੱਧਰਲੀਆਂ ਵੀਡੀਓ ਤਾਂ ਆਉਂਦੀਆਂ ਨੇ ਕਿਉਂਕਿ ਇੱਧਰ ਬੰਦੇ ਨਸਲ ਸੁਧਾਰ ਤੇ ਕੰਮ ਕਰਦੇ ਆ, ਬਰੀਡ ਤੇ ਕੰਮ ਕਰਦੇ ਆ, ਚੰਗੇ ਪਸ਼ੂ ਹੁੰਦੇ ਆ ਇੱਧਰ, ਤਾਂ ਆਪਾਂ ਇੱਧਰੋਂ ਵੀਡੀਓ ਬਾਹਲੀਆਂ ਕੱਢਦੇ ਆ। ਬਾਕੀ ਏਰੀਆ ਏਰੀਆ ਦਾ ਫਰਕ ਹੁੰਦਾ ਗਾ, ਜਿੱਧਰੋਂ ਵੀਡੀਓ ਚੰਗੀ ਮਿਲਦੀ ਆ ਨਾ, ਆਪਾਂ ਉੱਥੇ ਹੀ ਵੀਡੀਓ ਕਰਦੇ ਆ। ਜੇ ਕਿਸੇ ਵੀਰ ਨੇ ਵੀਡੀਓ ਕਰਵਾਉਣੀ ਵੀ ਹੋਈ ਆਪਣੀ ਇੱਦਾਂ ਪਸ਼ੂ ਦੀ ਵਿਕਾਊ ਦੀ ਜਾਂ ਕਿਸੇ ਹੋਰ ਚੀਜ਼ ਦੀ, ਤਾਂ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦੇ ਹੋ। ਵੀਡੀਓ ਆਪਾਂ ਤੁਹਾਡੀ ਵੀ ਕਰ ਜਾਂਗੇ ਆ ਕੇ। ਤੇ ਇਹਦਾ ਮੈਂ ਤੁਹਾਨੂੰ ਰਿਕਾਰਡ ਦੇ ਦੱਸਾਂ, ਜਿਹੜੀ ਨਗੀਨਾ ਝੋਟੀ ਵਿਕਾਊ ਆ, ਪਹਿਲੇ ਸੂਏ ਮਿੱਤਰੋ ਇੰਨਾ ਚੰਗਾ ਦੁੱਧ ਕੱਢਿਆ ਇਹਨੇ ਨਾ, ਤੁਹਾਡੀ ਸੋਚ ਤੋਂ ਵੀ ਪਰੇ ਆ। ਜਿੰਨਾ ਤੁਸੀਂ ਦੂਜੇ ਸੂਏ ਦੁੱਧ ਭਾਲਦੇ ਹੋ ਨਾ, ਓਨਾ ਇਹਨੇ ਪਹਿਲੇ ਸੂਏ ਕੱਢਤਾ। ਬਾਈ ਦੀ ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਵਿਕਾਊ ਕੀਤੀ ਹੋਈ ਆ। ਦੂਜੇ ਸੂਏ ਸੂਣਾ ਗਾ, ਦਸ ਤੋਂ ਬਾਰਾਂ ਦਿਨ ਹਜੇ ਬਾਕੀ ਨੇ। ਅਡਰ ਦੇਖੋ ਯਾਰ ਤੁਸੀਂ ਕਿੰਨਾ ਸੋਹਣਾ ਤਿਆਰ ਕੀਤਾ, ਹਜੇ ਦਸ ਤੋਂ ਬਾਰਾਂ ਦਿਨ ਬਾਕੀ ਨੇ। ਜਿੰਨੀਆਂ ਮੌਕੇ ਤੇ ਜਾ ਕੇ ਤਿਆਰ ਕਰਦੀਆਂ ਨੇ ਨਾ, ਓਨਾ ਇਹ ਕਰਮ ਵਾਲੀ ਹੁਣ ਕਰੀ ਖੜੀ ਆ। ਬਾਕੀ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਨਾੜਾਂ ਨੂੜਾਂ ਫੁੱਲ ਨੇ, ਪੂਰੀ ਬਾਡੀ ਬਣਤਰ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਪਿੱਠ ਪੁੜੇ ਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ ਆ ਗਈ, ਠੀਕ ਆ ਨਾ। ਬਾਕੀ ਤਸੱਲੀ ਯਾਰ ਤੁਸੀਂ ਆਪ ਕਰ ਹੀ ਲੈਣੀ ਆ ਜਾ ਕੇ, ਜਿਹੜਾ ਚੰਗਾ ਪਸ਼ੂ ਉਹਨੂੰ ਚੰਗਾ ਪਸ਼ੂ ਕਿਹਾ ਹੀ ਜਾਂਦਾ ਹੁੰਦਾ, ਠੀਕ ਆ ਨਾ। ਪਿੱਠ ਪੁੜੇ ਦੀ ਕੁਆਲਿਟੀ ਦੇਖੋ, ਅਡਰ ਦੇਖੋ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ, ਮੁੱਠੀ ਵਾਲੇ ਚੰਨ ਨੇ, ਥਣ ਲੱਗੇ ਹੋਏ ਨੇ, ਇੱਕੋ ਜਿਹੇ ਥਣ ਨੇ। ਬਾਕੀ ਵੀਡੀਓ 'ਚ ਬਾਈ ਅੰਦਾਜ਼ੇ ਨਾਲ ਆਇਆ ਕਰੋ ਦੇਖ ਕੇ, ਕਈ ਵਾਰ ਪਸ਼ੂ ਖੋਲ ਜਦੋਂ ਖੋਲ ਕੇ ਦਿਖਾਉਣੇ ਆ ਨਾ, ਪਸ਼ੂ ਭੱਜ ਲੈਂਦਾ ਉਹ ਬਾਈ। ਪਸ਼ੂ ਕਈ ਵਾਰ ਆਇਆ ਉੱਪਰਾ ਕਰ ਜਾਂਦਾ ਕੈਮਰਾ ਦੇਖ ਕੇ, ਉਹਨੂੰ ਭੁਲੇਖਾ ਪੈ ਜਾਂਦਾ ਖਮੀ ਕੋਈ ਡਾਕਟਰ ਆ ਗਿਆ, ਤਾਂ ਕਰਕੇ ਅੰਦਾਜ਼ੇ ਨਾਲ ਲਾਇਆ ਕਰੋ ਵੀਡੀਓ ਦੇ ਵਿੱਚ। ਤਸੱਲੀ ਤੁਸੀਂ ਖੁਦ ਕਰਿਆ ਕਰੋ ਘਰੇ ਜਾ ਕੇ। ਆਪਾਂ ਕਿਹੜਾ ਤੁਹਾਨੂੰ ਕਹਿਣਾ ਵੀ ਤਸੱਲੀ ਕਰਕੇ ਨਾ ਖਰੀਦੋ, ਤਸੱਲੀ ਤੁਸੀਂ ਖੁਦ ਕਰਕੇ ਫੇਰ ਪਸ਼ੂ ਖਰੀਦਿਆ ਕਰੋ। ਬਾਈ ਰੇਟ, ਦੁੱਧ ਸਾਰਾ ਕੁਝ ਫੋਨ ਦੇ ਵਿੱਚ ਹੀ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ। ਬਾਈ ਫੋਨ ਪਰ ਉਹੀ ਬੰਦਾ ਲਾਇਓ ਜਿਹੜੇ ਬੰਦੇ ਨੂੰ ਇਹ ਪਸੰਦ ਆਉਂਦੀ ਆ, ਟਾਈਮ ਪਾਸ ਵਾਲੇ ਫੋਨ ਨਾ ਕਰਿਓ ਕਿਉਂਕਿ ਬਾਈ ਕੰਮ ਵਾਲੇ ਨੇ, ਠੀਕ ਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਜੋ ਤੁਹਾਨੂੰ ਸਾਰਾ ਐਡਰੈਸ ਲੈ ਕੇ ਦਿੰਦੇ ਆ, ਸਾਰਾ ਰਿਕਾਰਡ ਲੈ ਕੇ ਦਿੰਦੇ ਆ ਝੋਟੀ ਝੋਟੀ ਦਾ। ਆਪ ਵੀ ਚੰਗੇ ਰਿਕਾਰਡ ਦੀ ਆ, ਮੂਹਰੇ ਸੀਮਨ ਵੀ ਚੰਗਾ ਲੱਗਿਆ ਹੋਇਆ ਆ। ਪਹਿਲੇ ਸੂਏ ਦਾ ਇਹਦਾ ਕੱਟਾ ਖੜਾ ਗਾ, ਇਹ ਵੀ ਬਾਈ ਕਹਿੰਦੇ ਵਿਕਾਊ ਕਰ ਦਾਂਗੇ। ਹੋਰ ਦੱਸੋ, ਇਹ ਵੀ ਚੰਗੇ ਰਿਕਾਰਡ ਦਾ ਗਾ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ, ਫੇਸਬੁੱਕ ਨੂੰ ਤੇ YouTube ਵਾਲੇ ਨੂੰ। ਤੇ ਆਜੋ ਆਪਾਂ ਫੁੱਲ ਰਿਕਾਰਡ ਲੈ ਕੇ ਦਿੰਦੇ ਆ, ਤਸੱਲੀ ਕਰਕੇ ਤੁਸੀਂ ਖਰੀਦਣੀ ਆ। ਬਾਕੀ ਆਜੋ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਸੁਖਵਿੰਦਰ ਸਿੰਘ ਜੀ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ?
ਹਾਂਜੀ ਬਾਈ ਜੀ।
ਠੀਕ ਹੈ। ਕਿਹੜਾ ਸੂਆ ਸੂਣਾ ਇਹਨੇ?
ਇਹਨੇ ਦੂਸਰਾ ਸੂਆ ਸੂਣਾ ਵੀਰੇ।
ਠੀਕ ਹੈ। ਪਹਿਲਾਂ ਵਾਲੇ ਸੂਏ 'ਚ ਆਪਣੇ ਕੋਲ ਹੀ ਸੀ,
ਹਾਂ ਵੀਰੇ, ਪਹਿਲਾਂ ਆਪਾਂ ਹੀ ਚੋਈ ਆ ਇਹ।
ਚੋਈ ਆ ਆਪਾਂ।
ਹਾਂ
ਠੀਕ ਹੈ। ਤੇ ਇਹਦਾ ਕੋਈ ਸੀਮਨ ਦਾ ਪਤਾ ਆਪ ਕਿਹੜੇ ਦੀ ਆ?
ਆ ਵੀਰੇ, ਇਹ ਸਰਕਾਰੀ ਸੀਮਨ ਦੀ ਆ।
ਅੱਛਾ, ਸਰਕਾਰੀ ਸੀਮਨ ਦੀ ਆ।
ਸਰਕਾਰੀ ਸੀਮਨ ਦੀ ਆ, ਹਾਂ।
ਠੀਕ ਹੈ।
ਤੇ ਇਸ ਵਾਰ ਜਿਹੜਾ ਇਹਦੇ ਲੱਗਿਆ ਹੋਇਆ, ਇਹ ਹੈਗਾ ਦਸ ਛੱਬੀ ਨੜਿਨਵੇਂ ਦਾ ਲੱਗਿਆ ਹੋਇਆ ਜੀ।
ਅੱਛਾ, ਦਸ ਛੱਬੀ ਨੜਿਨਵੇਂ ਹਰਿਆਣੇ ਵਾਲਾ ਐਚ ਐਲ ਡੀ ਬੀ ਦਾ ਲੱਗਿਆ ਵਾ।
ਆਹ ਸਟਰਾ ਆਪਣੇ ਕੋਲੇ ਆ। ਹਾਂ, ਆਹ ਸਟਰਾ ਆਪਣੇ ਕੋਲੇ ਆ।
ਅੱਛਾ, ਸਟਰਾ ਆਪਣੇ ਕੋਲੇ ਹੈਗਾ ਗਾ।
ਹਾਂ, ਛੱਬੀ ਤਰੀਕ ਨੂੰ ਪਿਛਲੀ ਆ ਆਪਾਂ ਭਰਾਇਆ ਸੀਗਾ ਟੀਕਾ ਇਹਦਾ।
ਠੀਕ ਆ, ਦਿਖਾਇਓ ਮਾੜਾ ਜਿਹਾ, ਆਪਾਂ ਦਿਖਾ ਦਿੰਨੇ ਆ। ਸਟਰਾ ਬਾਈਆਂ ਦੇ ਕੋਲੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਥੋੜੇ ਜਿਹੇ ਨਾ ਅੱਖਰ ਬਰੀਕ ਆ ਗਏ, ਤੇ ਤੁਹਾਨੂੰ ਆਪਾਂ ਇੱਥੇ ਕਰਕੇ ਕੇਰਾਂ ਦਿਖਾ ਦਿੰਨੇ ਆ, ਬਾਕੀ ਤੁਸੀਂ ਆ ਕੇ ਦੇਖ ਲਿਓ। ਦਸ ਛੱਬੀ ਨੜਿਨਵੇਂ, ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਸਟਰਾ ਦੇਖ ਸਕਦੇ ਹੋ। ਤੇ ਇਹਦੀ ਬਾਈ ਮਾਂ ਦਾ ਕੋਈ ਰਿਕਾਰਡ ਦਾ ਪਤਾ ਹੈ?
ਹਾਂ ਵੀਰੇ, ਮਾਂ ਦਾ ਰਿਕਾਰਡ ਇਹਦਾ ਉੱਨੀ ਲੀਟਰ ਚੋਇਆ ਸੀ ਮਾਂ ਦਾ ਇਹਦਾ।
ਉੱਨੀ ਲੀਟਰ ਮਾਂ ਦਾ ਰਿਕਾਰਡ ਹੈਗਾ।
ਹਾਂ ਹਾਂ, ਦੋ ਸੂਏ ਚੂਈ ਸੀ, ਤੀਜੇ ਸੂਏ ਵੇਚਤੀ ਸੀ।
ਠੀਕ ਹੈ, ਵੇਚਤੀ ਸੀਗੀ।
ਹਾਂ,
ਤੇ ਆਪਾਂ ਇਹ ਪਹਿਲੇ ਸੂਏ ਆਪਾਂ ਇਹ ਤੋਂ ਕਿੰਨਾ ਦੁੱਧ ਲਿਆਗਾ?
ਸੋਲਾਂ ਲੀਟਰ ਦੁੱਧ ਵੀਰੇ ਨੇ ਕੱਢਤਾ ਪਿਛਲੀ ਵਾਰ। ਤੇ ਹਾਂ, ਲੰਬਾ ਸਮਾਂ ਇਹਨੇ ਦਿੱਤਾ, ਸਾਢੇ ਸੱਤ ਮਹੀਨੇ ਤਕਰੀਬਨ ਇਹਨੇ ਦੁੱਧ ਦਿੱਤਾ, ਹੁਣੇ ਛੱਡੀ ਆ।
ਪਹਿਲੇ ਸੂਏ ਸੋਲਾਂ ਲੀਟਰ। ਠੀਕ ਆ, ਸੋਲਾਂ ਲੀਟਰ ਦੁੱਧ ਦਿੱਤਾ ਤੇ ਲੰਮਾ ਸਮਾਂ ਦੁੱਧ ਦਿੱਤਾ।
ਹਾਂ, ਲੰਮਾ ਸਮਾਂ ਦਿੱਤਾ ਆ।
ਠੀਕ ਆ,
ਹਜੇ ਇਹਨੂੰ ਮੈਨੂੰ ਪਤਾ ਵੀ ਹੁਣ ਸਾਲ ਹਜੇ ਹੋਣਾਗਾ ਸੂਈ ਨੂੰ ਇਹਨੂੰ, ਇੱਕ ਸਾਲ ਦੇ ਵਿੱਚ ਦੁਬਾਰਾ ਇਹ ਫੇਰ ਸੂਪੀ ਹੈ।
ਠੀਕ ਆ। ਅੱਛਾ, ਗੱਭਣ ਵੀ, ਅੱਛਾ ਗੱਭਣ ਵੀ ਜਾਣੀ ਕਿ ਛੇਤੀ ਹੋ ਗਈ ਸੀਗੀ।
ਹਾਂ, ਇੱਕ ਹੀਟ ਇਹਦੀ ਨਗਵਾਤੀ ਸੀ, ਹਾਲਾਂਕਿ ਪਹਿਲੀ ਹੀਟ ਇਹਦੀ ਨਗਵਾਤੀ ਸੀ, ਦੂਸਰੀ ਹੀਟ ਤੇ ਅਸੀਂ ਟੀਕਾ ਭਰਾਇਆ ਸੀ ਇਹਦੇ।
ਅੱਛਾ, ਮਤਲਬ ਦੋ ਕੁ ਮਹੀਨਿਆਂ ਦੇ ਵਿੱਚ ਗੱਭਣ ਹੋ ਗਈ ਹੋਊਗੀ ਹਨਾ।
ਹਾਂ, ਦੋ ਕੁ ਮਹੀਨਿਆਂ ਵਿੱਚ ਦੀ ਇਹ ਬਣ ਗਈ ਸੀ।
ਠੀਕ ਹੈ।
ਹੂੰ
ਦੁੱਧ ਲੰਮਾ ਸਮਾਂ ਦੇ ਗਈ ਸੀਗੀ।
ਲੰਮਾ ਸਮਾਂ ਦੁੱਧ ਦਿੱਤਾ ਵੀਰੇ ਨੇ।
ਤੇ ਚੋਣ ਚਾਣ ਚ ਕਿਵੇਂ ਰਹੀ ਆਉਂ?
ਚੋਣ ਚ ਬਹੁਤ ਵਧੀਆ ਪੋਲੀ ਆ ਬਾਈ।
ਪੋਲੀ ਧਾਰ ਆ।
ਹਾਂ, ਪੂਰੀ ਵਧੀਆ ਪੋਲੀ ਆ,
ਠੀਕ ਆ। ਜਾਣੀ ਕਿ ਊਂ ਕੋਈ ਦਿੱਕਤ ਨਹੀਂ ਦਿੱਤੀ ਊਂ ਉਵੇਂ ਚੋਣ ਚਾਣ ਚ ਸਹੀ ਰਹੀ ਹੈ।
ਪੂਰੀ ਵਧੀਆ ਬਾਈ ਯਾਰ।
ਠੀਕ ਹੈ। ਥਣ ਥੁਣ ਓਕੇ ਆ।
ਥਣ ਪੂਰਾ, ਬਾਕੀ ਤਾਂ ਚੋ ਕੇ ਅਗਲੇ ਨੂੰ ਪਤਾ ਲੱਗ ਜੂ ਧਾਰਾ ਮਾਰੇ ਤੋਂ ਯਾਰ। ਥਣ ਦੀ ਪੂਰੀ ਤਸੱਲੀ ਆਪਣੀ ਇਸ ਵਕਤ ਹੁਣ।
ਠੀਕ ਆ,
ਹੂੰ ਪੂਰੀ ਠੰਡੀ ਆ, ਕੋਈ ਇਹੋ ਜੀ ਗੱਲ ਨਹੀਂ ਇਹ।
ਠੀਕ ਆ।
ਹਾਂ,
ਤੇ ਦਿਨ ਇਹਦੇ ਕਿੰਨੇ ਕੁ ਪਏ ਪੂਰੇ ਹੋਣ ਦੇ?
ਦਿਨ ਵੀਰੇ ਛੱਬੀ ਤਰੀਕ ਨੂੰ ਪੂਰੇ ਹੋਣੇ ਆ ਇਹਦੇ, ਸਹੀ।
ਛੱਬੀ ਨੂੰ ਪੂਰੇ ਆ।
ਹਾਂ, ਛੱਬੀ ਨੂੰ।
ਤੇ ਅੱਜ ਤਰੀਕ ਹੈਗੀ ਆ ਚੌਦਾਂ ਹਨਾ,
ਅੱਜ ਤੇ ਚੌਦਾਂ ਬਾਈ, ਬਾਰਾਂ ਦਿਨ ਪਏ ਆ ਇਹਦੇ।
ਬਾਰਾਂ ਦਿਨ ਤਾਂ ਅਜੇ ਦਿਨ ਪੂਰੇ ਹੋਣ ਚ ਪਏ ਆ ਹਨਾ।
ਹਾਂ
ਤੇ ਬਾਕੀ ਤਿਆਰੀ ਹੁਣ ਵੀ ਬਹੁਤ ਚੰਗੀ ਆ ਨਾ।
ਹਾਂ ਬਾਈ,
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਤਾਂ ਦਸ ਛੱਬੀ ਨੜਿਨਵੇਂ ਦਾ ਹਨਾ।
ਹਾਂ ਬਾਈ।
ਠੀਕ ਹੈ। ਤੇ ਜਿਹੜਾ ਇਹਦਾ ਕੱਟਾ ਹੈਗਾ ਪਿਛਲੇ ਸੂਏ ਦਾ ਉਹ ਖੜਾ ਗਾ ਹਨਾ।
ਕੱਟਾ, ਹਾਂ ਵੀਰੇ, ਉਹ ਕੱਟਾ ਵੀ ਆਪਾਂ ਸੇਲ ਕਰ ਦਿਆਂਗੇ ਜੇ ਕਿਸੇ ਵੀਰ ਨੇ ਲੈਣਾ ਹੋ। ਤਰਵੰਜਾ ਦਸ ਦਾ ਕੱਟਾ ਇਹ, ਤਰਵੰਜਾ ਦਸ ਦਾ ਹੁਣ।
ਅੱਛਾ, ਤਰਵੰਜਾ ਦਸ ਪੀ I R B ਦਾ ਹਨਾ।
ਹਾਂ, ਸਾਲ ਤੋਂ ਕੁਛ ਦਿਨ ਘੱਟ ਆ ਇਹ, ਹੁਣ ਸਾਲ ਦਾ ਹੋ ਜੂ ਇਹ।
ਠੀਕ ਆ।
ਹਾਂ,
ਉਹ ਇਹ ਵੀ ਫਿਰ ਚੰਗੇ ਰਿਕਾਰਡ ਦਾ ਹਨਾ।
ਹਾਂ, ਇਹ ਵੀ ਆਪਾਂ ਸੇਲ ਕਰਨਾਗਾ।
ਠੀਕ ਆ, ਵੀ ਕਿਸੇ ਨੇ ਨਾਲ ਲਿਜਾਣਾ ਜਾਂ ਕਿਸੇ ਨੇ ਊਂ ਲੈਣਾ ਤਾਂ ਊਂ ਲੈ ਸਕਦਾ।
ਉਹ ਲੈ ਕੇ ਜਾਣਾ ਹੋਇਆ, ਅਲੱਗ ਲੈਣਾ ਹੋਇਆ ਕਿਸੇ ਨੇ ਇਕੱਲੇ ਕੱਟੇ ਵਾਸਤੇ ਵੀ ਕਰ ਸਕਦਾ ਕੋਈ ਬੰਦਾ ਕੰਟੈਕਟ।
ਹਾਂ, ਅਲੱਗ ਵੀ ਲਿਆ ਸਕਦਾ ਤੇ ਝੋਟੀ ਦੇ ਨਾਲ ਵੀ ਲਿਆ ਸਕਦਾ ਹਨਾ।
ਹਾਂ, ਝੋਟੀ ਦੇ ਨਾਲ ਜੇ ਕਿਸੇ ਨੇ ਲੈ ਕੇ ਆਉਣਾ ਤਾਂ ਵੀ ਤਰਵੰਜਾ ਦਸ ਦਾ ਕੱਟਾ, ਮਾਂ ਇਹ ਆ, ਪਿਓ ਇਹਦਾ ਤਰਵੰਜਾ ਦਸ ਆਪਣੇ ਕੋਲੇ ਖੜੀ ਆ ਮੱਝ ਵੀ ਜੇ ਕਿਸੇ।
ਮਾਂ ਇਹ ਹੋ ਗਈ, ਪਿਓ ਤਰਵੰਜਾ ਦਸ ਦਾ। ਠੀਕ ਹੈ, ਮਾਂ ਵੀ ਚੰਗੀ ਹੋ ਗਈ, ਪਿਓ ਵੀ ਚੰਗਾ ਹੋ ਗਿਆ ਹਨਾ।
ਹਾਂ ਹੂੰ
ਤਰਵੰਜਾ ਦਸ ਦਾ ਰਿਜ਼ਲਟ ਬਹੁਤ ਚੰਗਾ ਗਾ ਹਨਾ।
ਹਾਂ, ਆ ਦੇਖੋ,
ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬੱਚੇ ਦੀ। ਤੇ ਉਸ ਤੋਂ ਬਾਅਦ ਇਹ ਤੁਹਾਨੂੰ ਆਪਾਂ ਬਾਅਦ ਤੋਰ ਕੇ ਦਿਖਾਵਾਂਗੇ, ਕਿ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਂਦੇ ਆ। ਰੇਟ ਬਾਈ ਕਿੰਨਾ ਕਰਦੇ ਆ ਪੈਦਾ?
ਇਹਦਾ ਵੀਰੇ ਰੇਟ ਹੈਗਾ ਦੋ ਲੱਖ ਸੱਤਰ ਹਜ਼ਾਰ ਰੁਪਇਆ।
ਦੋ ਲੱਖ ਸੱਤਰ ਹਜ਼ਾਰ ਰੇਟ ਆ।
ਹਾਂ ਮੇਰੇ ਵੀਰ ਯਾਰ ਫੋਨ ਬਾਹਲਾ ਨਾ ਬਿਨਾਂ ਮਤਲਬ ਕੋਈ ਸਵਾਲ ਲੈਣ ਦਾ ਮਾਰਾ ਨਾ ਵੀਰ ਮੇਰਾ ਕਰੇ, ਜਿਹਨੇ ਲੈਣੀ ਹੋਈ ਉਹੀ ਮੇਰਾ ਭਰਾ ਫੋਨ ਕਰੇ।
ਸਹੀ ਗੱਲ ਆ, ਉਹੀ ਫੋਨ ਕਰੇ ਹਨਾ।
ਹਾਂ, ਉਹਦਾ ਕੋਈ ਨਹੀਂ ਮਾਣ ਤਾਣ ਵੀ ਹੋ ਜੂ ਰੇਟ ਚ ਉਹ ਜਿਹਾ, ਪਰ ਮੇਰਾ ਵੀਰ ਕਈ ਵੀਰ ਨਾ ਸਵਾਦ ਲੈਣ ਦੀ ਖਾਤਰ ਉਹੀ ਫੋਨ ਕਰੀ ਜਾਂਦੇ, ਉਹ ਮੇਰੇ ਭਰਾ ਦੇ ਕਿਉਂ ਕੰਮ ਧੰਦੇ ਵਾਲੇ ਬੰਦੇ ਆ, ਕਈ ਵਾਰੀ ਫੋਨ ਚੱਕਿਆ ਜਾਂਦਾ, ਕਈ ਵਾਰੀ ਕੰਮ ਵਾਲਾ ਜਿਹੜੇ ਬੰਦੇ ਨੇ ਲੈਣੀ ਹੁੰਦੀ ਉਹਦਾ ਫੋਨ ਵੀ ਨਹੀਂ ਮੁੜ ਕੇ ਚੱਕਿਆ ਜਾਂਦਾ।
ਠੀਕ ਹੈ, ਆ ਬਾਹਲੇ ਲਾ ਲੈਂਦੇ ਆ ਹਨਾ। ਸਹੀ ਗੱਲ ਆ।
ਹਾਂ
ਬਾਕੀ ਰੇਟ ਵੀ ਆਪਾਂ ਤਾਂ ਹੀ ਕਰਿਆ ਵੀ ਅਗਲੇ ਨੂੰ ਕਨਫਰਮ ਹੋ ਜੇ ਹਨਾ।
ਹਾਂ ਹਾਂ,
ਹੁਣ ਜੇ ਰੇਟ ਨਹੀਂ ਕਰਦੇ ਕਈ ਵਾਰੀ ਫਿਰ ਬਾਹਲੇ ਦਾ ਰੇਟ ਪੁੱਛਣ ਨੂੰ ਫੋਨ ਆਈ ਜਾਂਦੇ ਆ।
ਅਗਲਾ ਵੀ ਕਨਫਿਊਜ਼ ਰਹਿੰਦਾ ਬਾਈ ਇਹਦੇ ਚ।
ਹਾਂ, ਹੁਣ ਰੇਟ ਆਪਾਂ ਦੱਸਤਾ ਤੇ ਉਹੀ ਭਰਾ ਫੋਨ ਕਰਿਓ ਤੇ ਜਿਹਨੂੰ ਇੰਨੇ ਰੇਟ 'ਚ ਫਿੱਟ ਬਹਿੰਦੀ ਆ। ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਕੀ ਆ ਕੇ ਦੇਖਿਓ, ਚੰਗੀ ਝੋਟੀ ਹੈਗੀ ਤੇ ਇਸ ਲਈ ਮੁੱਲ ਉੱਚਾ ਗਾ ਤੇ ਦੁੱਧ ਵੀ ਇਹਨੇ ਚੰਗਾ ਹੀ ਦੇਣਾ। ਦੁੱਧ ਦੀ ਕੀ ਉਮੀਦ ਹੈ ਇਸ ਵਾਰ?
ਇਸ ਵਾਰ ਵੀਰੇ ਦੇ ਦੂਗੀ ਵੀਹ ਲੀਟਰ ਦਾ ਆਰਾਮ ਨਾਲ ਹੀ।
ਵੀਹ ਲੀਟਰ ਤਾਂ ਇਹਨੂੰ ਦੇਣਾ ਚਾਹੀਦਾ ਮੌਜ ਨਾਲ ਹਨਾ।
ਹਾਂ ਹਾਂ, ਆਰਾਮ ਨਾਲ ਹੀ ਦੇਣਾ ਚਾਹੀਦਾ ਬਾਈ।
ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ। ਦੋ ਸੱਤਰ ਮੁੱਲ ਆ, ਬਾਕੀ ਮਾਣ ਤਾਣ ਹੋ ਜਾਊਗਾ ਵਿੱਚੋਂ। ਕੱਦ ਕਾਠ, ਪਿੱਠ ਬੁੜੇ ਦੀ ਕੁਆਲਿਟੀ, ਅਡਰ ਦੀ ਤਿਆਰੀ ਦੇਖੋ ਕਿੰਨੀ ਚੰਗੀ ਆ। ਹਜੇ ਬਾਰਾਂ ਤੇਰਾਂ ਦਿਨ ਪਏ ਆ ਤੇ ਤਿਆਰੀ ਹੁਣ ਵੀ ਤੁਸੀਂ ਦੇਖ ਸਕਦੇ ਹੋ। ਮਿਲਕ ਤੇ ਬਿਊਟੀ ਵਾਲੀ ਝੋਟੀ ਆ, ਬਿਊਟੀ ਵੀ ਬਹੁਤ ਆ ਗਈ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ, ਸਾਫ ਸੁਥਰੀ, ਚੰਗੀ ਸੰਭੀ ਬਲੀ ਝੋਟੀ ਹੈਗੀ ਤੇ ਪਿੰਡੇ ਤੇ ਨਾੜਾਂ ਬਹੁਤ ਆ ਗਈਆਂ ਤੇ ਬਾਕੀ ਅਡਰ ਤੇ ਵੀ ਨਾੜਾਂ ਬਹੁਤ ਆ। ਬਾਕੀ ਜੋ ਪਰਖ ਵਾਲੇ ਬੰਦੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਚੰਗੇ ਪਸ਼ੂ ਦੀ ਨਿਸ਼ਾਨੀ ਦੇਖ ਕੇ ਪਤਾ ਲੱਗ ਜਾਂਦੀ ਹੈ। ਤੇ ਬਾਕੀ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਤਸੱਲੀ ਕਰਾ ਦਿੰਦੇ ਆ। ਆਇਆ ਫੇਸ ਅਡਰ 'ਚ ਢਿੱਲ ਬਹੁਤ ਪਈ ਆ, ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ। ਅਡਰ ਇਹਦਾ ਤਾਂ ਤੋਂ ਸਟਾਰਟ ਹੋਣਾ ਤੇ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਆ। ਥੋੜਾ ਜਿਹਾ ਮੈਥੋਂ ਡਰਦੀ ਆ ਉਪਰਾ ਕਰਕੇ, ਵੈਸੇ ਚੰਗੀ ਆ, ਠੰਡੀ ਸੀਲ ਆ ਗਈ ਤੇ ਵੱਡੇ ਢਾਂਚੇ ਦੀ ਹੈਗੀ। ਤੇ ਹਜੇ ਇਹ ਕੱਦ ਕਾਠ ਨੇ ਹੋਰ ਬਹੁਤ ਕਰਨਾ ਗਾ, ਕਿਉਂਕਿ ਹਜੇ ਦੂਜਾ ਸੂਆ ਹੀ ਆ ਤੇ ਦੰਦਾਂ 'ਚ ਹੀ ਆ ਹਜੇ। ਤੇ ਬਹੁਤ ਵੱਡੀ ਇਹ ਮੱਝ ਤਿਆਰ ਹੋਣੀ ਹੈਗੀ। ਤੇ ਬਾਕੀ ਬਰੀਡਿੰਗ ਲਈ ਵੀ ਆਪਾਂ ਇਹਨੂੰ ਵਰਤ ਸਕਦੇ ਹਾਂਗੇ, ਚੰਗਾ ਇਹਦੇ ਸੀਮਨ ਲੱਗਿਆ ਪਿਆ, ਜੇ ਕੱਟੀ ਦੇਗੀ ਤਾਂ ਵਾਧੇ ਵਾਲੀ ਗੱਲ ਹੈ। ਤੇ ਬਾਕੀ ਤਸੱਲੀ ਹਰ ਪੱਖ ਤੋਂ ਤੁਸੀਂ ਕਰਨੀ ਆ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈ। ਬਾਕੀ ਕਈ ਵਾਰ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਕਾਲ ਕਰ ਸਕਦੇ ਹੋ। ਤੇ ਬਾਕੀ ਆਪਾਂ ਵਾਰੀ-ਵਾਰੀ ਥੋੜੀ ਤਸੱਲੀ ਤਾਂ ਹੀ ਕਰ ਰਹੇ ਹਾਂ ਵੀ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦਈਏ, ਪੂਰੀ ਫੁੱਲ ਤੁਹਾਡੀ ਤਸੱਲੀ ਹੋ ਜਾਏ, ਕਿਉਂਕਿ ਝੋਟੀ ਚੰਗੀ ਹੈਗੀ।
ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਨਾੜਾਂ, ਮਿਲਕ ਵੇਨ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਵਾ। ਬਾਕੀ ਆ ਕੇ ਤਸੱਲੀ ਕਰ ਲਿਓ। ਵੀਡੀਓ ਦੇ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ।
ਜਮਾ ਠੰਡੀ ਸੀਲ ਆ ਬਾਈ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਤੇ ਹੁਣ ਤੁਹਾਨੂੰ ਆਪਾਂ ਕੱਟਾ ਤੋਰ ਕੇ ਦਿਖਾ ਦਿੰਨੇ ਆ। ਇਸੇ ਝੋਟੀ ਦਾ ਕੱਟਾ ਹੈਗਾ ਤੇ ਤਰਵੰਜਾ ਦਾ ਸੀ I R B ਦਾ ਬੁੱਲ ਆ।
ਨਾ ਪੁੱਤ,
ਬਹੁਤ ਚੰਗਾ ਪ੍ਰੋਜਨੀ ਟੈਸਟਡ ਪੀਟੀ ਬੁੱਲ ਆ, ਲਾਈਨ ਬਹੁਤ ਚੰਗੀ ਦਾ। ਇਹ ਵੀ ਤੁਸੀਂ ਬਰੀਡਿੰਗ ਲਈ ਰੱਖ ਸਕਦੇ ਹੋਗੇ।
ਸਾਲ ਤੋਂ ਕੁਛ ਦਿਨ ਘੱਟ ਆ ਹੁਣ,
ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸਾਲ ਤੋਂ ਹਜੇ ਕੁਛ ਦਿਨ ਉਮਰ ਇਹਦੀ ਘੱਟ ਆ ਗਈ। ਬਹੁਤ ਚੰਗਾ ਸੋਹਣਾ ਕੱਟਾ ਗਾ, ਚੰਗਾ ਸਮਿਆ ਵਾ।
ਹਫ਼ਤਾ ਦਸ ਦਿਨ ਘੱਟ ਆ।
ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਬਹੁਤ ਸੋਹਣਾ ਗਾ, ਛੋਟਾ ਜਿਹਾ ਫੇਸ ਆ। ਤੇ ਬਾਕੀ ਸਿੰਗ ਦੇਖ ਸਕਦੇ ਹੋ, ਕੱਦ ਕੁੱਦ ਚੰਗਾ ਕਰੂਗਾ ਇਹ ਵੀ। ਤੇ ਜਿਹਨੇ ਕੱਟਾ ਖਰੀਦਣਾ ਤਾਂ ਵੀ ਤੁਸੀਂ ਗੱਲਬਾਤ ਬਾਈਆਂ ਨਾਲ ਕਰ ਸਕਦੇ ਹੋ।
ਕੱਟੇ ਦਾ ਵੀਰੇ, ਕੱਟਾ ਵੀਰੇ ਚਾਲੀ ਹਜ਼ਾਰ ਰੁਪਿਆ ਰੇਟ ਹੈ ਇਹਦਾ, ਬਾਕੀ ਮਾਨਤਾਨ ਹੋ ਜੂ।
ਹਾਂ, ਅੱਛਾ, ਮਾਣ ਤਾਣ ਹੋ ਜੂ।
ਜੇ ਕਿਸੇ ਵੀਰ ਨੇ ਘਰੇ ਰੱਖਣਾ ਤਾਂ ਮੇਰਾ ਵੀਰ ਲਿਜਾ ਸਕਦਾ ਇਹਨੂੰ।
ਠੀਕ, ਹਾਂ
ਰੱਖਿਆ ਤਾਂ ਅਸੀਂ ਘਰ ਵਾਸਤੇ ਸੀਗਾ, ਹੁਣ ਜਦ ਪਸ਼ੂ ਡੰਗਰ ਵੱਧਦਾ ਥੋੜੀ ਜਿਹੀ ਕੁਛ ਸਾਂਭ ਸੰਭਾਈ ਦੀ ਵੀ ਪ੍ਰੋਬਲਮ ਆ ਗਈ, ਬੰਦੇ ਬੰਦੇ ਮਿਲਦੇ ਨਹੀਂ, ਤੇ ਇਸ ਕਰਕੇ ਫਿਰ ਅਸੀਂ ਤੁਹਾਨੂੰ ਪਤਾ ਵੀ ਕੱਟਾ ਰੱਖਣਾ ਥੋੜਾ ਜਿਹਾ ਜ਼ਿਆਦਾ ਗੌਰ ਦਾ ਕੰਮ ਹੁੰਦਾ।
ਠੀਕ ਆ, ਵੀ ਤਾਂ ਕਰਕੇ ਵੀ ਠੀਕ ਆ, ਵੀ ਤਾਂ ਸੇਲ ਕਰ ਰਹੇ ਆ।
ਹਾਂ, ਤਾਂ ਫਿਰ ਕਿਉਂ ਮੱਝ ਤਾਂ ਬੁੜੀਆਂ ਵੀ ਸਾਂਭੀ ਜਾਂਦੀਆਂ ਯਾਰ, ਜਿਹੜਾ ਕੱਟਾ ਉਹ ਬੰਦੇ ਦੇ ਸਾਂਭਣਾ ਹੁੰਦਾ, ਬੰਦਾ ਹੁਣ ਬੰਦਾ ਬੰਦਾ ਮਿਲਿਆ ਨਹੀਂ, ਇਸ ਕਰਕੇ ਕੱਟਾ ਹੁਣ ਸਪੈਸ਼ਲ ਨਹੀਂ ਤਾਂ ਰੱਖਿਆ ਵਾ ਸੀ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਰੱਖਣ ਵਾਲਾ ਰੱਖਣ ਵਾਲਾ ਹੀ ਲਿਜਾਵੇ ਹਨਾ, ਵੱਢਣ ਵਾਲਾ ਨਾ ਲਿਜਾਵੇ ਕੋਈ।
ਹਾਂ, ਨਹੀਂ ਤਾਂ ਪਹਿਲਾਂ ਹੀ ਦੇ ਦਿੰਦੇ, ਵੱਢਣ ਵਾਲੇ ਨੂੰ ਤੇ ਦੇਣਾ ਹੁੰਦਾ।
ਆਹ ਤਾਂ ਹੀ ਆਪਾਂ ਵੀਡੀਓ 'ਚ ਪਾਇਆ ਹਨਾ, ਕਿਉਂਕਿ ਰਿਕਾਰਡ ਚੰਗਾ ਗਾ ਤੇ ਰੱਖਣ ਵਾਲਾ ਭਰਾ ਲਿਜਾ ਸਕਦਾ ਗਾ।
ਹਾਂ,
ਵੱਢਣ ਵਾਲਾ ਜਦੋਂ ਮਰਜ਼ੀ ਦੇ ਦਿੰਦੇ, ਫਿਰ ਤਾਂ ਉਹ ਪਹਿਲਾਂ ਹੀ ਦੇ ਦਿੰਦੇ।
ਨਹੀਂ ਤਾਂ ਦੋ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ ਮੱਝ ਹਟੀ ਨੂੰ, ਉਦੋਂ ਪਹਿਲਾਂ ਵੀ ਦੁੱਧ ਛਡਾਤਾ ਸੀ ਇਹਨੂੰ, ਤੇ ਨਹੀਂ ਤਾਂ ਫਿਰ ਪਹਿਲਾਂ ਹੀ ਉਹ ਕਰ ਦਿੰਦੇ ਇਹਨੂੰ ਸੇਲ।
ਹੂੰ, ਸਹੀ ਗੱਲ ਆ। ਠੀਕ ਆ, ਠੀਕ ਆ।
ਚਾਰ ਪੰਜ ਮਹੀਨੇ ਦਾ ਸੇਲ ਕੀਤਾ ਹੁੰਦਾ ਹੁਣ ਨੂੰ।
ਹਾਂ, ਤੇ ਦੋਸਤੋ ਕੱਟੇ ਸੰਬੰਧੀ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ।
ਬਸ ਲੈ।